ਹਾਂ ਦੋਸਤੋ, ਕਣਕ ਦੀ ਫਸਲ ਦੀ ਵਾਢੀ ਕਾਫੀ ਹੱਦ ਤੱਕ ਹੋ ਚੁੱਕੀ ਹੈ, ਪਰ ਫਿਰ ਵੀ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਹਾਲੇ ਰੁਕਣ ਦਾ ਸਾਹ ਨਹੀਂ ਲੈ ਰਹੀਆਂ। ਬਹੁਤ ਹੀ ਦੁਖਦਾਈ, ਦਿਲ ਕੰਬਾਊ, ਭਿਆਨਕ ਦ੍ਰਿਸ਼ ਸਾਹਮਣੇ ਆ ਰਿਹਾ ਹੈ। ਤੇ ਇਸ ਦੇ ਨਾਲ ਹੀ ਪਹਿਲਾਂ ਨਜ਼ਰ ਇਉਂ ਲੱਗਦਾ ਸੀ ਕਿ ਪਿਛਲੇ ਸਮੇਂ ਵਿੱਚ ਅੱਗ ਲੱਗਣ ਦਾ ਕਾਰਨ ਕੋਈ ਬਿਜਲੀ ਦਾ ਸੰਪਰਕ ਹੈ, ਪਰ ਬਿਜਲੀ ਬਿਲਕੁਲ ਦਿਨੇ ਬੰਦ ਰਹਿੰਦੀ ਹੈ, ਇਸ ਕਰਕੇ ਇਸ ਗੱਲ ਨੂੰ ਮੰਨਿਆ ਨਹੀਂ ਜਾ ਸਕਦਾ। ਤੇ ਮਸ਼ੀਨਰੀ ਦੇ ਵਿੱਚ ਚੰਗਿਆੜੀ ਵਾਲੀ ਵੀ ਕੋਈ ਘਟਨਾ ਨਹੀਂ ਸਾਹਮਣੇ ਆਈ, ਉਹ ਸਾਹਮਣੇ ਆ ਜਾਂਦੀ ਜੇ ਹੁੰਦੀ ਤਾਂ ਹੁੰਦੀ ਇਸ ਤਰ੍ਹਾਂ ਦੀ। ਤੇ ਅਗਲੀ ਗੱਲ ਆ ਸੀਗੀ ਵੀ ਜਿਹੜੇ ਕੋਈ ਨਸ਼ੇੜੀ ਬੈਠੇ ਆ, ਉਹ ਕੋਈ ਪੰਨੀ ਲਾ ਕੇ ਉਹਦੇ ਨਾਲ ਸੀਕ ਲਾਉਂਦੇ ਆ, ਜਾਂ ਫਿਰ ਇੱਕ ਸੁੱਖਾ ਬਹੁਤ ਖੜ੍ਹਾ ਤੇ ਉਹ ਮਲਦੇ ਆ, ਮਲ ਕੇ ਤੇ ਉਹਦਾ ਸਲਫਾ ਜਿਹਾ ਬਣਾ ਕੇ ਉਹਨੂੰ ਸਿਗਰਟ ਦੇ ਵਿੱਚ ਪਾ ਕੇ ਪੀਂਦੇ ਆ, ਉਹ ਕੋਈ ਇਸ ਤਰ੍ਹਾਂ ਦੀ ਘਟਨਾ ਕਰਦੇ ਹੈਗੇ ਆ। ਕੁਛ ਲਈ ਲੋਕ ਇਹ ਵੀ ਕਹਿੰਦੇ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਆ ਉਹ ਸਿਗਰਟਾਂ ਬੱਤੀਆਂ ਪੀਂਦੇ ਨੇ ਜ਼ਿਆਦਾ, ਉਹਨਾਂ ਵਿੱਚ ਰੁਝਾਨ ਹੈਗਾ ਕੋਈ ਜਿਹੀ, ਉੱਥੋਂ ਕਿਤੇ ਇਹ ਕੰਮ ਹੁੰਦਾ। ਤੇ ਪਰ ਨਾਲ ਨਾਲ ਹੁਣ ਇੱਕ ਹੋਰ ਗੱਲ ਉੱਠਣੀ ਸ਼ੁਰੂ ਹੋ ਗਈ ਹੈ ਵੀ ਇਹ ਤਾਂ ਕਿਤੇ ਕੋਈ ਮਤਲਬ ਜਾਣਬੁੱਝ ਕੇ ਕੀਤੀ ਗਈ ਕਾਰਵਾਈ ਹੈ। ਭਾਵੇਂ ਇਸ ਦੇ ਕੋਈ ਪੁਖਤਾ ਸਬੂਤ ਨਹੀਂ ਮਿਲਦੇ, ਇਸ ਨੂੰ ਤਸਦੀਕ ਕਰਨਾ ਐਡਾ ਸੌਖਾ ਨਹੀਂ, ਪਰ ਇੱਕ ਆਵਾਜ਼ ਉੱਠ ਰਹੀ ਹੈ ਵੀ ਫਿਰ ਕਿਉਂਕਿ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਿਹਾ ਤੇ ਫਿਰ ਮਾਲਵੇ ਵਿੱਚ ਹੀ ਕਿਉਂ ਹੋ ਰਿਹਾ ਸਾਰਾ ਕੁਛ ਇਹ, ਹੋਰ ਕਿਤੇ ਕੋਈ ਖਾਸ ਵੇਖਣ ਨੂੰ ਨਹੀਂ ਮਿਲਿਆ। ਤਾਂ ਜਦੋਂ ਇਸ ਤਰ੍ਹਾਂ ਦੀਆਂ ਅਫਵਾਹਾਂ ਉੱਠਦੀਆਂ, ਇਸ ਅੱਗ ਨਾਲੋਂ ਅਫਵਾਹ ਦੀ ਅੱਗ ਹੋਰ ਵੀ ਖਤਰਨਾਕ ਹੁੰਦੀ ਹੈ। ਅਸੀਂ ਵੇਖਦੇ ਹਾਂ ਸੰਤਾਲੀ ਵੇਲੇ ਜਿੰਨਾ ਕੁ ਸੁਣਿਆ, ਦਸ ਲੱਖ ਲੋਕ ਸਿਰਫ ਅਫਵਾਹਾਂ ਦੀ ਅੱਗ ਵਿੱਚ ਹੀ ਝੁਲਸ ਗਏ ਤੇ ਜਿਸ ਦਾ ਸੇਕ, ਜਿਸ ਦਾ ਦੁੱਖ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਫਿਰ ਇੱਥੇ ਬਣਦਾ ਕੀ ਹੈ? ਇੱਥੇ ਬਣਦਾ ਕਿ ਜਦੋਂ ਵੀ ਕੋਈ ਅਫਵਾਹਾਂ ਫੈਲਦੀਆਂ ਤਾਂ ਅਸੀਂ ਕਿਸੇ ਲਾਇਬਲ ਸੋਰਸ ਤੋਂ ਕੋਈ ਉਹਦੀ ਵੇਖਦੇ ਵੀ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕੰਮ ਕਿਹਦਾ ਹੈ। ਇਹ ਤਾਂ ਇਨਕੁਆਇਰੀ ਦਾ ਕੰਮ ਹੈ, ਇਸ ਕਰਕੇ ਵੱਡੀ ਪੱਧਰ ਉੱਤੇ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਸੀ। ਜਿਵੇਂ ਆਪਾਂ ਆਮ ਹੀ ਵਿਰੋਧੀ ਪਾਰਟੀਆਂ ਕਹਿ ਦਿੰਦੀਆਂ ਜੀ ਫਲਾਨੇ ਦਾ ਸਾਨੂੰ ਤਾਂ ਇਸ ਪੁਲਿਸ 'ਤੇ ਕੋਈ ਵਿਸ਼ਵਾਸ ਨਹੀਂ, ਸੀ ਬੀ ਆਈ ਜਾਂਚ ਕਰੋ। ਮੇਰੇ ਕਹਿਣ ਤੋਂ ਭਾਵ ਹੈ ਵੀ ਕੋਈ ਜਾਂਚ ਇਹਦੀ ਹੋਣੀ ਬਹੁਤ ਜ਼ਰੂਰੀ ਹੈ, ਪਰ ਸਾਰੇ ਪਤਾ ਨਹੀਂ ਕਿੱਥੇ ਜਿਹੜੇ ਜਿੰਦਰੇ ਲਾ ਕੇ ਬੈਠੇ ਮੂੰਹਾਂ ਨੂੰ, ਕੋਈ ਨਹੀਂ ਬੋਲਿਆ। ਜਿੰਨੇ ਮਾਨਵ ਹਿਤੈਸ਼ੀ ਲੋਕ ਨੇ, ਚਾਹੇ ਆਪਣੇ ਕੋਲੇ ਮੈਂ ਅੱਗੇ ਵੀ ਗੱਲ ਕੀਤੀ ਹੈ, ਕੋਈ ਮੌਜੂਦਾ ਸਰਕਾਰ ਦੇ ਨੁਮਾਇੰਦੇ ਆ ਜਾਂ ਕੋਈ ਜਿਹੜੇ ਹੈਗੇ ਆ ਕੋਈ ਵਿਰੋਧੀ ਪਾਰਟੀਆਂ ਵਾਲੇ ਆ ਜਿਵੇਂ ਹੈਗੇ ਆ, ਤੇ ਇਹ ਵੱਡੇ ਪੱਧਰ ਦੇ ਉੱਤੇ ਇਹਦਾ ਨੋਟਿਸ ਲੈਣ ਦੀ ਲੋੜ ਹੈ। ਫਿਰ ਦੂਜੇ ਪਾਸੇ ਚਲੋ ਲੋਕ ਕੰਮ ਦੇ ਵਿੱਚ ਰੁੱਝੇ ਹੋਏ ਨੇ, ਉਹ ਇਹਦਾ ਵਿਰੋਧ ਨਹੀਂ ਕਰ ਸਕਦੇ, ਉਹਨਾਂ ਕੋਲ ਸਮਾਂ ਨਹੀਂ ਹੈਗਾ, ਉਹ ਇਹ ਟਾਈਮ ਹੀ ਇਹੋ ਜਿਹਾ ਹੁੰਦਾ। ਤੇ ਫਿਰ ਬੇਨਤੀ ਕਰਦਾ ਮੈਂ ਵੀ ਸਾਡੇ ਕੋਲੇ ਜਿਹੜੇ ਕਾਨੂੰਨ ਦੇ ਜਾਣਕਾਰ ਨੇ, ਖਾਸ ਤੌਰ 'ਤੇ ਸਾਡਾ ਜਿਹੜਾ ਵਕੀਲ ਭਾਈਚਾਰਾ ਉਹਨੂੰ ਚਾਹੀਦਾ ਵੀ ਇਹਦਾ ਨੋਟਿਸ ਲੈਣ। ਜਿਵੇਂ ਸਾਡੇ ਕੋਲੇ ਮਹਾਨ ਹਸਤੀਆਂ ਹੈਗੀਆਂ, ਐਚ ਕੇ ਫੂਲਕਾ ਸਾਹਿਬ ਹੈਗੇ ਨੇ, ਤੇ ਕਈ ਵਾਰੀ ਆਮ ਤੌਰ ਤੇ ਹੁੰਦਾ ਵੀ ਇੱਕ ਨਿੱਕੀ ਮੋਟੀ ਘਟਨਾ ਵਾਪਰੀ ਤਾਂ ਉਹਦਾ ਨੋਟਿਸ ਆਪਣੇ ਆਪ ਹੀ ਜਿਹੜੀ ਕੋਰਟ ਲੈ ਲੈਂਦੀ ਹੈ, ਹਾਈ ਕੋਰਟ ਲੈ ਲੈਂਦੀ ਹੈ, ਸੁਪਰੀਮ ਕੋਰਟ ਲੈ ਲੈਂਦੀ ਹੈ, ਫਿਰ ਸਾਰੇ ਚੁੱਪ ਹੈ। ਸੋ ਇਸ ਜਿਹੜੀ ਹੈਗੀ ਹੈ ਆਪਾਂ ਗੱਲਬਾਤ ਨੂੰ ਅੱਗੇ ਵਧਾਈਏ, ਇਸ ਗੱਲ ਨੂੰ ਉਹਨਾਂ ਕੰਨਾਂ ਤੱਕ ਪਾਈਏ ਤੇ ਤਾਂ ਕਿ ਇਹ ਕੋਈ ਗੱਲਬਾਤ ਇਸ ਵਿਸ਼ੇ ਤੇ ਹੋ ਸਕੇ। ਸੋ ਬੇਨਤੀ ਕਰੀਏ ਜਾਂ ਸੰਬੰਧਿਤ ਕਿਸੇ ਦੇ ਆਪਣੇ ਲਿੰਕ ਨੇ, ਕੋਈ ਆਰ ਟੀ ਆਈ ਮੰਗ ਰਹੇ ਨੇ, ਕੋਈ ਬੜੇ ਤਗੜੇ ਤਗੜੇ ਪੱਤਰਕਾਰ ਨੇ, ਮੇਰੀ ਵੀ ਕੋਸ਼ਿਸ਼ ਹੈਗੀ ਮੈਂ ਕਿਸੇ ਨੂੰ ਮੇਲ ਕਰ ਰਿਹਾ ਤਾਂ ਘੱਟੋ ਘੱਟ ਜਿਹੜਾ ਖੇਤੀਬਾੜੀ ਮੰਤਰੀ ਪੰਜਾਬ ਉਹ ਆਪ ਮਾਲਵੇ ਨਾਲ ਸੰਬੰਧਿਤ ਹੈ, ਉਹਨੂੰ ਬਿਆਨ ਦੇਣਾ ਬਣਦਾ ਹੈ, ਮੁੱਖ ਮੰਤਰੀ ਨੂੰ ਇਹਦੇ 'ਤੇ ਬਿਆਨ ਦੇਣਾ ਬਣਦਾ ਹੈ। ਔਰ ਬਿਆਨ ਹੀ ਨਹੀਂ ਦੇਣਾ ਬਣਦਾ, ਨਾਲ ਦੀ ਨਾਲ ਐਮਰਜੈਂਸੀ ਲੈਵਲ ਦੇ ਉੱਤੇ ਡਿਊਟੀਆਂ ਲਾ ਕੇ ਤੇ ਜਿਹੜੀਆਂ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਵੱਡੇ ਪੱਧਰ ਦੇ ਉੱਤੇ। ਸੋ ਇਹੀ ਬੇਨਤੀ ਹੈ, ਇਸ ਬੇਨਤੀ ਨੂੰ ਆਪਾਂ ਅੱਗੇ ਵੀ ਸੋਸ਼ਲ ਮੀਡੀਆ ਉੱਤੇ ਜਿੰਨਾ ਕੁ ਫੈਲਾ ਸਕਦੇ ਹਾਂ ਫੈਲਾਈਏ। ਬਹੁਤ ਬਹੁਤ ਧੰਨਵਾਦ।